ਮਾਰਚ ਜਿਹੜਾ ਕਿ ਘੰਟਾ ਘਰ ਤੋਂ ਸ਼ੁਰੂ ਹੋਇਆ, ਪੂਰੀਆਂ ਮਾਰਕੀਟਾਂ 'ਚ ਨਿਕਲੇਗਾ। ਅੱਜ ਪੰਦਰਾਂ ਹਜ਼ਾਰ ਇੰਡਸਟਰੀ ਖੁੱਲ ਗਈ, ਪੰਦਰਾਂ ਹਜ਼ਾਰ ਮਿਕਸ ਲੈਂਡ ਯੂਜ਼ ਏਰੀਆ ਖੁੱਲ ਗਿਆ, ਸ਼ਰਾਬ ਦੀ ਦੁਕਾਨਾਂ, ਹਲਵਾਈ ਦੀ ਦੁਕਾਨਾਂ, ਕੰਸਟਰਕਸ਼ਨ ਦੀ ਦੁਕਾਨਾਂ, ਇੰਡਸਟਰੀਅਲ ਸਪਲਾਈ ਦੀ ਦੁਕਾਨਾਂ ਖੁੱਲ ਗਈਆਂ। ਮੈਂ ਪੁੱਛਦਾ, ਕਰੋਨਾ ਉਹਨਾਂ ਲਈ ਨਹੀਂ ਹੈ, ਸਿਰਫ ਕਰੋਨਾ ਸਾਡੇ ਲਈ ਹੈ। ਹੁਣ ਸਾਰਾ ਸਾਰਾ ਸੰਸਾਰ, ਸਾਰਾ ਪੰਜਾਬ, ਸਭ ਵਪਾਰੀ ਜਾਗਰਤ ਹੋ ਚੁੱਕੇ ਨੇ। ਕਰੋਨਾ ਨੇ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਚੱਲਾਂਗੇ, ਕੰਟਰੋਲ ਕਰਾਂਗੇ, ਪਰ ਸਾਡੀ ਰੋਜੀ ਰੋਟੀ ਜਿਹੜੀ ਚੈਨ ਇੰਡਸਟਰੀ ਦਾ ਲੱਗ ਕੇ ਦੁਕਾਨਾਂ ਤੱਕ ਬੰਦੀਆਂ ਟੁੱਟੀ ਹੋਈ ਹੈ। ਜੇ ਇੰਡਸਟਰੀ ਦਾ ਮਾਲ ਦੁਕਾਨਾਂ ਤੇ ਨਹੀਂ ਵਿਕੇਗਾ, ਇੰਡਸਟਰੀ ਬੰਦ ਹੋ ਜਾਏਗੀ। ਲੇਬਰ ਜਿਹੜੀ ਭੱਜ ਰਹੀ ਹੈ, ਉਹ ਸਾਡੇ ਕੰਮ ਨਾਲ ਖੁੱਲ ਜਾਏਗੀ। ਮੈਂ ਮੰਗ ਕਰਦਾ, ਕੱਲ ਮੁੱਖ ਮੰਤਰੀ ਨੇ ਘੋਸ਼ਣਾ ਕੀਤੀ ਹੈ ਕਿ ਪੰਜਾਬ ਦੀਆਂ ਦੁਕਾਨਾਂ ਸੱਤ ਤੋਂ ਛੇ ਵਜੇ ਤੱਕ ਖੁੱਲਣਗੀਆਂ, ਪਰ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੇ ਲੁਧਿਆਣਾ ਦੀ ਦੁਕਾਨਾਂ ਨਹੀਂ ਖੋਲ੍ਹਣ ਦੇ ਹੁਕਮ ਜਾਰੀ ਨਹੀਂ ਕੀਤੇ। ਅਸੀਂ ਇਹ ਸਾਰੇ ਲੁਧਿਆਣਾ ਦੇ ਅੰਦਰ ਤਿਰੰਗਾ ਮਾਰਚ ਸਾਰੀਆਂ ਮਾਰਕੀਟਾਂ 'ਚ ਕਰਾਂਗੇ।
ਤੇ ਕਿਉਂ ਨਹੀਂ ਖੋਲ੍ਹਣ ਦਿੱਤੇ ਜਾ ਰਹੇ, ਜਦਕਿ ਅਸੀਂ ਤਾਂ ਐਨਜੀਓ ਦੇ ਰੂਪ 'ਚ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਡਿਫਰੈਂਸ ਰੱਖੋ ਯਾਰ ਥੋੜਾ ਇੱਕ ਸਾਰਾ ਕੈਮਰੇ ਚ ਆ ਜਾਣਾ।
ਸਾਨੂੰ ਸੋਸ਼ਲ ਡਿਸਟੈਂਸਿੰਗ ਦਾ ਪਤਾ, ਸੇਵਾ ਕਿੱਦਾਂ ਕਰਨੀ, ਸਾਰਾ ਕੁਝ ਪਤਾ, ਪਰ ਸਰਕਾਰ ਨੂੰ ਆਪਣੇ ਕਮਾਈ ਦੇ ਅਦਾਰੇ ਚਾਹੀਦੇ ਆ। ਸ਼ਰਾਬ ਦਾ ਖੋਲ੍ਹਣਾ ਚਾਹੀਦਾ, ਬਿਜਲੀ ਦੇ ਉਹਨਾਂ ਨੂੰ ਬਿੱਲ ਚਾਹੀਦੇ ਆ, ਸ- ਸ- ਸਕੂਲਾਂ ਨੂੰ ਆਪਣੀਆਂ ਫੀਸਾਂ ਚਾਹੀਦੀਆਂ, ਹਾਊਸ ਟੈਕਸ ਚਾਹੀਦਾ, ਇਹਨਾਂ ਨੂੰ ਸਾਰੇ ਟੈਕਸ ਚਾਹੀਦੇ ਆ।
ਹੁਣ ਕਿਹੜੀਆਂ ਦੁਕਾਨਾਂ ਨਹੀਂ ਖੁੱਲੀਆਂ?
ਆ ਸਾਰੀਆਂ ਕੱਪੜੇ ਵਾਲੇ ਦੁਕਾਨਾਂ ਬੰਦ ਆ, ਰੈਡੀਮੇਡ ਬੰਦ ਆ, ਮਨਿਆਰੀ ਵਾਲੇ ਦੁਕਾਨਾਂ ਬੰਦ ਆ, ਜੁੱਤੀਆਂ ਵਾਲੀ ਦੁਕਾਨਾਂ ਬੰਦ ਆ, ਬੜੀਆਂ ਬੜੀਆਂ ਦੁਕਾਨਾਂ, ਲੱਖਾਂ ਦੁਕਾਨਾਂ ਲੋਕਲ, ਸਾਰੀਆਂ ਫੈਕਟਰੀਆਂ ਖੁੱਲ੍ਹੀਆਂ ਤੇ ਉਹਨਾਂ ਦਾ ਮਾਲ ਤਾਂ ਦੁਕਾਨਾਂ ਤੇ ਵਿਕਣਾ ਨਾ। ਇਸ ਕਰਕੇ ਦੁਕਾਨਾਂ ਖੋਲ੍ਹ ਦਿੱਤੀਆਂ ਜਾਣ, ਗਾਈਡਲਾਈਨ ਜਾਰੀ ਕਰ ਦਿੱਤੀ ਜਾਵੇ ਕਿ ਹਦਾਇਤਾਂ ਸੀ, ਹਦਾਇਤਾਂ ਪਾਲਣ ਕਰਨਾ ਤਿਆਰ ਆ, ਪਰ ਤੁਸੀਂ ਕਹਿੰਦੇ ਸਾਨੂੰ ਵੀ ਫੀਸਾਂ ਵੀ ਦਿਓ, ਸਾਨੂੰ ਕਹਿੰਦੇ ਇਹ ਟੈਕਸ ਵੀ ਜਮ੍ਹਾਂ ਕਰਾਓ, ਸਕ- ਬਿਜਲੀ ਦੇ ਬਿੱਲ ਵੀ ਜਮ੍ਹਾਂ ਕਰਾਓ। ਕਿੱਥੋਂ ਜਮ੍ਹਾਂ ਕਰਾਈਏ? ਸਾਡੇ ਕੋਲ ਤਾਂ ਪੈਸੇ ਨਹੀਂ ਹੈ।